ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਦਿਆਂ ਜੀ ਜਿਨ੍ਹਾਂ ਨੇ ਅੱਜ ਡੈਡ ਦੀ ਅੰਤਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ ਮਤਲਬ ਕਹਿਣ ਲਈ ਕੁਝ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਕੱਟ ਪੈ ਰਹੇ ਨੇ ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ న్యూਸ ਆਊਟ ਹੋਈ ਹੈ ਉਸ ਦਿਨ ਤੋਂ ਲੈ ਕੇ ਅੱਜ ਤੱਕ ਮਤਲਬ ਮੇਰੇ ਮਾਨਨ ਅੰਦਰ ਤਾਂ ਇੱਕੋ ਗੱਲ ਆਂਦੀ ਹੈ ਕਿ ਮੇਰਾ ਬਾਪ ਆਖ ਹਟ ਕੇ ਗਿਆ ਸਾਰਾ ਕੁਝ ਸੋ ਇੱਕਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ ਉਤੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰ ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ ਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਐਨਾ ਔਖਾ ਹੋਊਗਾ ਦਰਜੂ ਸਾਡੇ ਲਈ ਸੀ ਉਹ ਮੈਂ ਸ਼ਬਦਾਂ ਚ ਵੀ ਨਹੀਂ ਦੱਸ ਸਕਦੀ ਬਟ ਬੈਸਟ ਵੇ ਟੂ ਐਕਸਪਲੇਨ ਹਿਮ ਇਜ਼ ਥੈਟ ਹੀ ਵਾਸ ਲਾਈਕ ਵਾਟਰ ਉਹ ਜਿੰਨੇ ਟ੍ਰੈਡੀਸ਼ਨਲ ਨੇ ਉਹਨੇ ਹੀ ਮਾਡਰਨ ਵੀ ਨੇ ਆਪਾਂ ਸਾਰੇ ਕਹਿੰਨੇ ਆ ਥੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਬਟੋ ਆਪ ਵੀ ਹਰ ਇੱਕ ਜਨਰੇਸ਼ਨ ਚ ਟਲ ਜਾਂਦੇ ਨੇ ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ ਉਹ ਮੈਂ ਹਮੇਸ਼ਾ ਸਾਡੇ ਚ ਹੈਗੇ ਨੇ ਆ ਦੋ ਸਾਲ ਲੰਚ ਡਾਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ ਉਹ ਮੇਬੀ ਸਾਰੇ ਵਾਲੀ ਐਕਟਰ ਸੀ ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ ਹੈਗੇ ਨੇ ਆਲ ਟਾਈਮ ਚ ਡੈਡ ਦਾ ਵਨ ਆਫ ਦਾ ਸਟ੍ਰੈਸ ਹੁੰਦਾ ਹੁੰਦਾ ਸੀ ਕਿ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ ਆਪਣਾ ਸਮਾਂ ਖਰਾਬ ਕਰ ਰਹੇ ਨੇ ਬਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਸਮਾਂ ਸਾਡੀ ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੇ ਡੈਡ ਤੇ ਪੁਖਰਾਸ਼ ਜਦੋਂ ਕਰ ਲੈ ਰਹੇ ਸੀ ਨਾ ਤਾਂ ਮਾਸਟਰ ਬੈਡਰੂਮ 'ਤੇ ਲੜਾਈ ਚੱਲ ਰਹੀ ਸੀ ਇਹ ਕੌਣ ਲਊਗਾ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ ਡੈਡ ਉਹ ਤੁਹਾਡਾ ਘਰ ਸੀ ਉਹ ਤੁਹਾਡਾ ਕਮਰਾ ਸੀ ਫਰਦਾ ਹੈ ਤੇ ਤੁਹਾਡਾ ਰਹੂਗਾ ਇੱਕ ਡਾਟਰ ਆਪਣੇ ਫਾਦਰ ਦੀ ਆਲਵੇਸ ਤਾਰੀਫ ਕਰੂਗੀ ਇਨਸਾਨ ਦੇ ਕਿਰਦਾਰ ਦਾ ਉਦੋਂ ਜ਼ਿਆਦਾ ਪਤਾ ਲੱਗਦਾ ਜਦੋਂ ਉਹ ਉਹਨਾਂ ਹੀ ਪਿਆਰ ਤੇ ਇੱਜ਼ਤ ਆਪਣੇ ਡਾਟਰਨ ਲੋਹ ਦੇ ਦਿਲ 'ਚ ਵੀ ਬਣਾ ਕੇ ਜਾਵੇ ਤੇ ਮੇਰੇ ਦਿਲ 'ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ ਕਹਿੰਦੇ ਆ ਦੈਟ ਪੀਪਲ ਯੂ ਲਵ ਡੋਨਟ ਰੀਲੀ ਗੋ ਐਨੀਵੇਅਰ ਯੂ ਜਸਟ ਮੀਟ them on the other side so we'll meet and we always love him and always <laughs>